ਤੂੰ ਅੱਛਾ ਮਸ਼ੀਨ ਚਲਾਉਣਾ। ਅੱਛਾ, ਤੂੰ ਕਰਿਆ ਆ। ਅੱਛਾ। ਜ ਮੇਰੀ ਇੱਕ ਮੇਰੀ ਇੱਕ ਮਿੰਟ ਗੱਲ ਸੁਣ, ਮੈਂ ਸਿੰਘਾਂ ਵਾਲੇ ਆ ਤੇ ਇਹਦੇ ਨਾਲ ਆਇਆ ਸੀਗਾ ਮੈਂ ਗੱਗੀ ਦੇ ਨਾਲ। ਇਹ ਆ ਇਹਨਾਂ ਨੇ ਦੋ ਛੱਡੇ ਹੋਏ ਆ। ਹਾਂ, ਇੱਥੇ ਛੱਡ ਤੇ ਸੀਗੇ ਇਹਨਾਂ ਨੇ, ਫਿਰ ਉੱਥੇ ਰਹਿਣ ਤੇ ਸੀ ਆਪਣੇ ਵਾਲੇ ਪਾਸੇ।
ਹੱਦ ਹੈ ਗਈ।
ਹਾਂ। ਤੂੰ ਜਦੋਂ ਮੈਂ ਪ- ਗਿਆ ਨਾ ਪਿੰਡ ਨੂੰ ਸੰਧੂ ਵਾਲੇ ਨੂੰ, ਦੱਸੀ ਮੈਨੂੰ ਹੈਂ। ਜੇ ਜਾਣ ਲੱਗਾ ਮੈਨੂੰ ਫੋਨ ਕਰੀ ਲਾਜ਼ਮੀ। ਅੱਛਾ।
ਠੀਕ ਆ।
ਠੀਕ। ਠੀਕ ਹੈ।
ਰਾਤ ਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਲਾਈ ਜਾਂਦੇ।
ਠੀਕ ਠੀਕ ਹੈ। ਠੀਕ ਹੈ। ਲੈ ਕੰਮ ਕੁੰਮ ਨਿਬੇੜ ਕੇ ਨੀ।